بايٹھ جا سامنے بيٹھ جا سکدا बस ਉਹ ਕਿਤੇ ਜਾਉਂਦੇ ਇਸ ਘਰੇ ਬੱਚੇ ਸੰਭੋ ਤੇ ਇਹ ਸਵੇਰੇ ਹੁੰਦਾ ਮੈਂ ਘਰੇ ਐਮਐਲਆਰ ਕੰਟਰੀ ਪੇਜ ਜਿਹੜਾ ਨੇ ਧਾਣੇ ਤੇ ਉਹ ਸਵੇਰੇ ਆਪਣੇ ਅਧਿਕਾਰੀ ਸਾਰੇ ਕਾਗਜ਼ ਕਾਰਵਾਈ ਤਿਆਰ ਕਰਾ ਕੇ ਆਪਾਂ ਸਾਰੇ ਬੰਦਿਆਂ ਨੂੰ ਇਹਨਾਂ ਨੂੰ ਐਸੋ ਸਾਹਮਣੇ ਬਹਿਤਾ ਤੁਸੀਂ 10 ਵਜੇ ਦੇ ਲਗਭਗ ਤੱਕ ਆ ਜਾਓ 11 ਵਜੇ ਆਪਾਂ ਤੁਹਾਨੂੰ ਸਿੱਖਣਾ ਹਾਂ ਤੁਸੀਂ ਘਰ ਜਾਓ ਘਰ ਜਾ ਕੇ ਆਪਣੇ ਬੱਚਿਆਂ ਨੂੰ ਸੰਭੋ ਅਸੀਂ ਨਾਲ ਆਵਾਂਗੇ ਇੱਕ ਨੀ ਆਪਾਂ ਵਾਲੀ ਪ੍ਰੋਫਾਈਲ ਮੈਟਰ ਸੈਟ ਕਰਨਾ ਦਿੱਤਾ ਜਿਵੇਂ ਰਾਜਾ ਅੱਗੇ ਦੀ ਡੀਟੇਲ ਆ ਕੇ ਨਾਮ ਕਰਵਾ ਲਗਾ ਜੋ ਹੋ ਜੂਗਾ ਇਹ ਡਿਪਾਰਟਮੈਂਟ ਦਾ ਕੰਮ ਹੈ ਉਹ ਹੋ ਜੂਗਾ ਇਹ ਹੋਣਾ ਜ਼ਰੂਰੀ ਹੈ पोस्टमार्टम का जो बॉडी का सिस्टम है वो किस तरह की है पोस्टमार्टम होती है जो एक पाचन प्रणाली बन जाता है आयु द्वारा कार्य करती है 43 साल की छोटी-छोटी धन्यवाद और मैं जब मैं यहां पर बढ़िया बढ़िया चला आया हूं तो टेक्नी नहीं बड़ा ऊपर से 0.5 20 बाकी दो नंबर का अभी जा रहा है जिला बस ਕੀ ਨਾਮ ਸੀ ਬੇਟੇ ਦਾ ਤੁਹਾਡੇ ਦਾ ਜੀ ਜੀਵ ਕੁਮਾਰ ਅੱਛਾ ਇਹ ਕਿਸ ਤਰ੍ਹਾਂ ਹੋਇਆ ਕੁਝ ਲੱਗਾ ਵੀ ਪਤਾ ਲਾਈਨ ਤੇ ਫਾਲਟ ਠੀਕ ਕਰਨ ਗਿਆ ਅੱਛਾ ਜੀ ਕਿੱਥੇ ਹੋਇਆ ਇਹ ਇਨਸੀਡੈਂਟ ਲਾਹੌਰਾਂ ਤੇ ਡਿਫੈਂਸ ਗਰਾਊਂਡ ਨੇ ਲਾਹੌਰਾਂ ਅੱਛਾ ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ ਮੈਨੂੰ ਤਾਂ ਹੁਣੇ ਪਤਾ ਲੱਗਾ ਮੈਂ ਤਾਂ ਸ਼ੌਪ ਤੇ ਅੱਛਾ ਕੀ ਕੰਮ ਕਰਦੇ ਸੀਗੇ ਇਹ ਇੱਕ ਤੁਹਾਡਾ ਬੇਟਾ ਕੀ ਕੰਮ ਕਰਦੇ ਸੀ ਇਰਲਾਈਨਮੈਨ ਸੀ ਗਵਰਨਮੈਂਟ ਸ਼ੌਪ ਹਾਂ ਜੀ ਕਿੱਥੇ ਸੀ ਡਿਊਟੀ ਉਹਨਾਂ ਦੀ ਨਲਾਬਾ ਜਿਹੱਤਾਂ ਹੁਣ ਕੀ ਮੰਗ ਕਰਦੇ ਹਾਂ ਮੰਗਾ ਵੀ ਛੋੜੇ ਇਹ ਬੈਨੀਫਿਟ ਤਾਂ ਉਹ ਮਿਲਣੇ ਚਾਹੀਦੇ ਨੇ ਗਵਰਨਮੈਂਟ ਜੋਬ ਦੇ ਹੁੰਦੇ ਨੇ ਮੈਡੀਕਲ ਦੇ ਬੱਚਿਆਂ ਨੂੰ ਜੋਬ-ਜੋਬ ਮਿਲਣੀ ਚਾਹੀਦੀ ਹੈ ਕਿੰਨੇ ਬੱਚੇ ਨੇ ਉਹ ਦੋ ਕੁੜੀਆਂ ਇੱਕ ਬੇਟਾ ਹੈ ਬੇਟਾ ਛੋਟਾ ਇਹ ਪਰਿਵਾਰ ਦਾ ਗੁਜ਼ਾਰਾ ਤਾਂ ਫਿਰ ਇਹਨਾਂ ਤੇ ਹੀ ਸਰਤੇ ਹੋ ਹਾਂਜੀ ਇਹਨਾਂ ਤੇ ਹੀ ਹੂੰ ਕਿ ਮੈਂ ਆਪਣੀ ਡਿਊਟੀ ਕਰਕੇ ਘਰ ਚ ਲਿਆ ਗਿਆ ਸੀ तकरीबन ਕੋਈ 5:00 6:00 ਵਜੇ 6:00 ਵਜੇ ਦੀ ਗੱਲ ਹੈ ਪਰ ਸਾਡੇ ਰਿਟਾਇਰਡ ਕਰਮਚਾਰੀ ਕੁਲਵੰਤ ਸਿੰਘ ਜੀ ਇਹਨਾਂ ਦਾ ਫੋਨ ਆਇਆ ਤੇ ਸਾਡੇ ਕਾਰਜਚਾਰੀ ਰਜੀਵ ਕੁਮਾਰ ਦੇ ਜਿਹਦਾ ਕਰੰਟ ਲੱਗਾ ਤੇ ਪਬਲਿਕ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਸੀ। ਇਸ ਤੋਂ ਬਾਅਦ ਮੈਂ ਹਸਪਤਾਲ ਪਹੁੰਚਿਆ ਰਸਤੇ ਚੌਂਕਾ ਉੱਤੇ ਗ੍ਰਿਡ ਤੇ ਗੱਲ ਕਰੀ ਤਾਂ ਗ੍ਰਿਡ ਵਾਲਿਆਂ ਨੇ ਦੱਸਿਆ ਕਿ 17:36 ਮਿੰਟ ਤੇ ਜੇਈ ਸਾਹਿਬ ਵੱਲੋਂ ਨਰਿੰਦਰ ਸਿੰਘ ਜੀ ਜੇਈ ਨੇ ਸਾਡੇ ਦਿਹਾਤੀ ਸਰਪੰਚ ਜੀ ਉਹਨਾਂ ਵੱਲੋਂ ਲੈਂਡ ਦੇ ਉੱਤੇ ਪਰਮਿਟ ਲਿਆ ਜਾਂ ਲੈਂਡ ਬੰਦ ਕਰਾਈ ਗਈ। ਉਸ ਤੋਂ ਬਾਅਦ ਇਹ ਲੈਂਡ ਤੇ ਪਬਲਿਕ ਨੇ ਨਹੀਂ ਦੱਸਿਆ ਕਿ ਇਹ ਉੱਥੇ ਕੰਮ ਕਰਦੇ ਹੋਏ ਫਾਸ ਹੋ ਗਏ। ਮੈਂ ਤਾਂ ਉਹਰੇ ਹਸਪਤਾਲ ਆ ਕੇ ਮੈਨੂੰ ਇਹ ਪਤਾ ਲੱਗਾ ਕਿ ਕਰਮਚਾਰੀ ਦੀ ਡੈਥ ਹੋ ਚੁੱਕੀ। ਪਰਿਵਾਰ 'ਚ ਤਾਂ ਮੈਂ ਚੈਨਾ ਦੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਇਹਨਾਂ ਦੇ ਦਸਨ ਬਲਾਗ ਉਹਦੇ ਇੱਕ ਛੋਟਾ ਬੱਚਾ ਹੈ ਤਿੰਨ ਬੱਚੇ ਨੇ ਮੇਰੇ ਕਿ ਲਿਖੇ ਵੀ ਦਿੱਤਾ ਜੂਗਾ ਮੈਂ ਨਗਰ ਮੈਂ ਬਣਾ ਜੋ ਵੀ ਤਾਰੀਫ ਕਰਨੀ ਬਣਦੀ ਆ ਉਹ ਸਾਡੇ ਵੱਲੋਂ ਵੀ ਕੀਤੀ ਦੇਖੋ ਜੀ ਮੈਂ ਕੁਲਵੰਤ ਸਿੰਘ ਆ ਮੇਹ ਕੋਲੀ ਦਾ ਸਰਪੰਚ ਆ ਤੇ ਇਹ ਡਿਫੈਂਸ 3 ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਮੈਨੂੰ 6 ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ ਕਹਿੰਦੇ ਵੀ ਇੱਥੇ ਬਿਜਲੀ ਬਲਾਜ਼ਮ ਦੀ ਜਿਹੜੀ ਹੈਗੀ ਆ ਵੀ ਉਹਨੂੰ ਕਰੰਟ ਲੱਗ ਗਿਆ ਤੇ ਜਦੇ ਅਸੀਂ ਐਡਿਓ ਸਾਹਿਬ ਨੂੰ ਸੂਚਿਤ ਕੀਤਾ ਨਾਲ ਦੀ ਨਾਲ ਮੈਂ ਇਹਨਾਂ ਦੇ ਜੈ ਨੂੰ ਸੂਚਿਤ ਕੀਤਾ ਤੇ ਕਰਕੇ ਅਸੀਂ ਨਾਲ ਦੀ ਨਾਲ ਉੱਥੇ ਪਬਲਿਕ ਨੇ ਸਾਰੀ ਨਿੰਨੂ ਨੂੰ ਚੱਕ ਕੇ ਹਸਪਤਲ ਪਹੁੰਚਾਇਆ ਤੇ ਜਦੋਂ ਇੱਥੇ ਹਸਪਤਲ ਆ ਕੇ ਅਸੀਂ ਮੌਕੇ ਤੇ ਡਾਕਟਰਾਂ ਤੋਂ ਪੜਤਾਲ ਕੀਤੀ ਤਾਂ ਇਹਨਾਂ ਨੇ ਮਰਤੇ ਕੋਸਟ ਕਰ ਦਿੱਤਾ ਸੀਗਾ ਪਰੰਤੂ ਪਰਿਵਾਰ ਬਹੁਤ ਹੀ ਤ੍ਰਿਭੀ ਵਸਥਾ ਦੇ ਵਿੱਚ ਆ ਤੇ ਦੋ ਗੁੱਡੀਆਂ ਨੇ ਇੱਕ ਬੇਟਾ ਇਹਨਾਂ ਦੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਗਿਆ ਬਹੁਤ ਹੀ ਤੁਖਦਾਈ ਹਾਦਸਾ ਸੋ ਅਸੀਂ ਮਹਿਕਮੇ ਤੋਂ ਮੰਗ ਕਰਦੇ ਆਂ ਵੀ ਇਹਨਾਂ ਦਾ ਜਿਹੜਾ ਬਣਦੇ ਡਿਊਜ ਨੇ ਉਹ ਸਾਰੇ ਦਿੱਤੇ ਜਾਣ ਨੌਕਰੀ ਵਗੈਰਾ ਜੋ ਵੀ ਇਹਨਾਂ ਦਾ ਬਣਦਾ ਡਿਊਜ ਆ ਉਹ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਆਂ ਵੀ ਉਹ ਸਾਰਾ ਕੁਝ ਦਵਾਇਆ ਜਾਵੇ ਤੇ ਡਿਪਾਰਟਮੈਂਟ ਲਈ ਜਿਹੜੀ ਇਹਦੀ ਇਨਕੁਆਰੀ ਆਉਂਦੀ ਹੈ ਕਿ ਕਿਸ ਪੋਸਟ ਤੇ ਦੇ ਸੀਗੇ ਇਹ ਤੇ ਸਹਾਇਕ ਲਾਈਨਮੈਨ ਸੀਗੀ ਅੱਜ ਬੜਾ ਦੁੱਖ ਦਿਖਾਈ ਸਾਡੇ ਵਾਰਡ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ ਜਿਹੜਾ ਕਿ ਸਾਡਾ ਤਾਰਾ ਜੋਗੀ ਬੱਚਾ ਅਰਜੀਤ ਕੁਮਾਰ ਲਾਲਕਾ ਪੁੱਤਰ ਸੀ ਦੇਸ਼ ਰਾਜ ਸਾਡੇ ਮਹੱਲਾ ਧਿਆਨਗਰ ਤੋਂ ਸਾਡੇ ਲੈਂਡਮੈਨ ਮਲਾਜਮ ਸੀ ਤੇ ਅੱਜ ਉਹਨਾਂ ਦਾ ਹੁਣ ਸਾਨੂੰ 10 ਮਿੰਟ ਪਹਿਲਾਂ ਪਤਾ ਲੱਗਿਆ ਕਿ ਉਹਨਾਂ ਦੇ ਕਰੰਟ ਨਾਲ ਮਾਤ ਹੋ ਚੁੱਕੀ ਹੈ ਜਿਵੇਂ ਕਿ ਬੇਲੀ ਦੀ ਤਾਰਾ ਆਪਣੇ ਕੰਪਲੀਟ ਕਰਨ ਗਿਆ ਸੀ ਤੇ ਮੌਕੇ ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ गिर ਗਏ ਮੌਕੇ ਤੇ ਹੀ ਉਹਨਾਂ ਦੀ ਆਖੇ ਜਦੋਂ ਹਸਲ ਲੈ ਕੇ ਅਸੀਂ ਪਹੁੰਚੇ ਹਾਂ ਨਾਲ ਦੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ ਬੜਾ ਅਫਸੋਸ ਹੋਇਆ ਲੈ ਦੋ ਉਮਰ ਵੀ ਕੁਛ ਨਹੀਂ ਹੈ 43 ਸਾਲ ਦੀ ਉਹਨਾਂ ਦੀ ਉਮਰ ਹੈ ਤੇ ਦੋ ਧੀਆਂ ਨੇ ਤੇ ਇੱਕ ਬੇਟਾ ਹੈ ਮੈਂ ਪੰਜਾਬ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜਿਕੇ ਇਹ ਜੀ ਦੁੱਖ ਦਹਾਈ ਘਟਨਾ ਛੋਟੇ ਜਿਹੇ ਛੋਟੜੇ ਬੱਚੇ ਆ ਧੀਆਂ ਨੇ ਤੇ ਮੈਂ ਮੰਗ ਕਰਦਾ ਵੀ ਉਹ ਪਰਿਵਾਰ ਨੂੰ ਬਹੁਤ ਵੱਦ ਮਾਲੀ ਸਹਾਇਤਾ ਦਿੱਤੀ ਜਾਵੇ ਜੋ ਕਿ ਜਿਹੜੇ ਦੀ ਪਿੱਛੇ ਪਰਿਵਾਰ ਹੈ ਉਹਨਾਂ ਦੀ ਪਤਨੀ ਹੈ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ ਮੇਰੀ ਇਹ ਹੀ ਸਰਕਾਰ ਅਗੇ ਬੇਨਤੀ ਰਿਕੁਐਸਟ ਹੈ ਕਿ ਇਹ ਨਦੀ ਮੰਗਣ ਉਹ ਜਿਹੜਾ ਹੈ ਪਰਵਾਹ ਨੂੰ ਇਨਸਾਨ ਕਿ ਲੈਂਡ ਮੈਨ ਸਰਕਾਰੀ ਸੀ ਉਹ ਤੇ ਇਹ ਸਰਕਾਰੀ ਲੈਂਡ ਮੈਨ ਮੁਲਾਜ਼ਮ ਸੀ ਸਾਡੇ ਏਰੀਆ ਦੇ ਵਿੱਚ ਬਹੁਤ ਮੁੰਡਾ ਬਹੁਤ ਹੋਣ ਹਾਰ ਸੀ ਹਰ ਲੋਕਰ ਹੱਸ ਮੁਕਰ ਸੁਭਾ ਸਵੇਰ ਵੀ ਅਜੇ ਹੱਸਦਾ ਖੇਡਦਾ ਗਿਆ ਤੇ ਅੱਜ ਕੁਦਰਤ ਜਿਹੜਾ ਕਾਰ ਪਾਣਾ ਵਾਪਰੇ ਬਹੁਤ ਵੱਡਾ ਦੁੱਖ ਹੈ ਸਾਡੇ ਏਰੀਆ ਦੇ ਵਿੱਚ ਕੀ ਸਾਡੇ ਇਲਾਕੇ ਦੇ ਨੇੜੇ ਜਿਹੜੇ ਸਾਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਵਗਣ ਵੀ ਇਹਨਾਂ ਦੀ ਡਿਪੈਂਡੈਂਸੀ ਪਰਿਵਾਰ ਦੀ ਸਾਰਾ ਪਰਿਵਾਰ ਸੀ ਜਿਹੜਾ ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜਿਹੜਾ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹ ਹੀ ਸਨ ਕਿਉਂਕਿ ਬੱਚੀਆਂ ਪੜਦੀਆਂ ਸਨ ਬੇਟਾ ਵੀ ਪੜਦਾ ਸੀ ਨੋਕਰੇ ਰਹਿੰਦੀ ਸੀ ਇਹ ਹੀ ਪਾਲਣ ਪੋਸ਼ਣ ਦਾ ਲੈ ਮੈਂ ਮਕਾਰ ਤੂੰ ਇਹ ਵਾ ਤੋਂ ਵੱਲੇ ਮਦਦ ਕਰ ਰਹੇ ਕਿੰਨੇ ਵਜੇ ਇਹ ਯਾਨੀ ਕੇਸ ਆਇਆ ਅ 6 ਵਜੇ ਦੇ ਰਾਉਂਡ ਆਏ ਸੀਗੇ ਔਰ ਕੁਝ ਵੀ ਪਾਸ ਫੀਲ ਨਹੀਂ ਹੋਈ ਇੰਪਲਾਈਡਿਟ ਸੀਗੇ